नारे के सहारे की तीन बाणधारी की रखदादार की कलयुगी अवतार की अरे

ਫੋਲੋ ਖਾਟੂ ਨਰੇਸ਼ ਕੀ ਜੈ ਹੋ ਹੋ ਸ਼ਾਮ ਪਿਆਰੇ ਕੀ ਜੈ ਹੋ ਸ੍ਰੀ ਸ਼ਾਮ ਸੇਵਾ ਸੁਸਾਇਟੀ ਹੀਡਕੋਟ ਵੱਲੋਂ ਰਕੇਸ਼ ਗਰਗੀ ਜੀ ਨੂੰ ਸਰਵ ਸੰਮਤੀ ਦੇ ਨਾਲ ਪ੍ਰਧਾਨ ਨਿਯੁਕਤ ਕੀਤਾ ਗਿਆ ਸ਼ਾਮ ਸੇਵਾ ਸੁਸਾਇਟੀ ਵੱਲੋਂ ਮਨੁੱਖਤਾ ਦੀ ਸੇਵਾ ਦੇ ਲਈ ਉਤਸ਼ਾਹ ਦੇ ਲਈ ਅੱਗੇ ਵਧਣ ਦੇ ਲਈ ਇਹ ਸੁਸਾਇਟੀ ਪਿਆਰ ਕੀਤੀ ਗਈ ਹੈ ਪ੍ਰਧਾਨ ਜੀ ਕੁਝ ਦਿਨਾਂ ਬਾਅਦ ਆਪਣੀ ਟੀਮ ਦਾ ਗਠਨ ਕਰਨਗੇ ਬਾਬਾ ਸ੍ਰੀ ਸ਼ਾਮ ਜੀ ਦੇ ਅਸ਼ੀਰਵਾਦ ਦੇ ਨਾਲ ਇਹ ਸੰਸਥਾ ठाकुर जी, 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 करन, जी, जी।, जी। दी कृपा दे नाल ਅੱਗੇ ਵਧੀ ਜਾਵੇਗੀ ਮੈਂ ਪ੍ਰਧਾਨ ਜੀ ਨੂੰ ਇਹੀ ਬੇਨਤੀ ਕਰਦਾ ਹੈ ਕਿ ਅੱਗੇ ਵਧ ਕੇ ਬਾਬਾ ਸ਼ਾਮ ਜੀ ਦਾ ਪ੍ਰਚਾਰ ਕਰਨ ਅਤੇ ਮੁਨਕਤਾ ਦੀ ਸੇਵਾ ਕਰਨ ਬੋਲੋ ਖਾਡੂ ਨਰੇਸ਼ ਕੀ ਜੈ ਹੋ ਹੋ ਹਾਂਜੀ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਜੀ ਅੱਜ ਸ਼੍ਰੀ ਸ਼ਾਮ ਸੇਵਾ ਸੁਸਾਇਟੀ ਵੱਲੋਂ ਸ਼੍ਰੀ ਰਕੇਸ਼ ਗਰਦੀਏ ਨੂੰ ਪ੍ਰਧਾਨ ਬਣਾਇਆ ਗਿਆ ਹੈ ਇਹ ਮੁਨਕਤਾ ਦੀ ਸੇਵਾ ਵਾਸਤੇ ਜਿਹੜੇ ਹੋਰ ਇਥੇ ਸ਼ਹਿਰ ਦੇ ਕੋਈ ਕਾਮਕਾਰ ਆ ਲੋਕਾਂ ਦੀ ਸੇਵਾ ਕਰਨ ਵਾਸਤੇ ਇਹ ਸੁਸਾਇਟੀ ਬਣਾਈ ਗਈ ਹੈ ਇਹ ਅੱਗੇ ਸਾਰੇ ਪ੍ਰੋਜੈਕਟ ਬਣਾਉਣਗੇ ਜੋ ਵੀ ਸੇਵਾ ਦੇ ਕਾਰਜ ਹੋਣਗੇ ਅੱਗੇ ਚਲਾਉਣਗੇ ਇਹ ਮੰਦਰ ਦੀ ਵੀ ਪ੍ਰਧਾਨਗੀ ਇਹਨਾਂ ਕੋਲੇ ਹੈਗੀ ਆ ਤੇ ਬਾਕੀ ਕਾਫੀ ਇਹਨਾਂ ਕੋਲੇ ਰੁਚੀਵੇਂ ਹੈਗੇ ਇਹਨਾਂ ਕੋਲੇ ਆਪਦੇ ਕੰਮਕਾਰ ਚ ਬਾਕੀ ਅਸੀਂ ਇਹਨਾਂ ਦੇ ਨਾਲ ਖੜੇ ਆ ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਸਾਡੇ ਜਿਹੜੀ ਸੋਸਾਇਟੀ ਨਵੀਂ ਬਣਾਈ ਹੈ ਤੇ ਪ੍ਰਧਾਨ ਬਣ ਚੁਣਨ ਤੇ ਹਨ ਜੈ ਸ਼੍ਰੀ ਸ਼ਿ ਸ਼ਾਮ ਜੈ ਸ਼੍ਰੀ ਬਾਲਾ ਜੀ ਮਹਾਰਾਜ ਅੱਜ ਪ੍ਰਾਚੀਨ ਸ਼ਿਵ ਮੰਦਰ ਵਿਖੇ ਇੱਕ ਅਹਿਮ ਮੀਟਿੰਗ ਹੋਈ ਜਿਸ ਵਿੱਚ ਇੱਕ ਸੰਸਥਾ ਦਾ ਗਠਨ ਕੀਤਾ ਗਿਆ ਇਸ ਵਿੱਚ ਸਭ ਨੂੰ ਰਾਇ ਦੇ ਨਾਲ ਸ਼੍ਰੀ ਸ਼ਾਮ ਸੇਵਾ ਸੁਸਾਇਟੀ ਸੰਸਥਾ ਦਾ ਨਾਮ ਰੱਖਿਆ ਗਿਆ ਅਤੇ ਇਸ ਵਿੱਚ ਸ਼੍ਰੀ ਰਕੇਸ਼ ਗਰਗ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਇਸ ਸੰਸਥਾ ਦੇ ਕੰਮ ਸਮਾਜਿਕ ਕੰਮਕਾਰ ਗ੍ਰੀਨਰੀ ਬੂਟੇ ਪੌਦੇ ਲਾਣੇ ਤੇ ਸਨਾਤਨ ਧਰਮ ਦਾ ਪ੍ਰਚਾਰ ਤਾਂ ਜੋ ਵਾਦਰੇ ਕੋ ਰੀਤੀਆਂ ਨੂੰ ਨਤ ਪਾਈ ਜਾ ਸਕੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਸਨਾਤਨ ਧਰਮ ਦੇ ਨਾਲ ਜੁੜੋ ਵੱਤਵਾਦ ਬਾਬਾ ਚਾਰ ਕਰੀਏ ਤੇ ਭਗਵਾਨ ਸ੍ਰੀ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੋ ਜੈ ਸ੍ਰੀ ਸ਼ਾਮ ਸਾਡੀ ਸਮਾਜ ਦੇ ਦੁਆਰਾ ਪ੍ਰਦਾਨ ਜੈ ਸ੍ਰੀ ਬਾਲਾ ਜੀ ਜੈ ਸ੍ਰੀ ਬਾਲਾ ਜੀ ਮੇਰਾ ਨਾਮ ਰਕੇਸ਼ ਹੈ ਪ੍ਰਦਾਨ ਪਰਚੀ ਸੇ ਹਰਮਾਨ ਮੰਦਿਰ ਅੱਜ ਮੇਰੇ ਸਾਥੀਆਂ ਨੇ ਮੇਰੇ ਤੇ ਵਿਸ਼ਵਾਸ ਕਰਦੇ ਵੇਖਦੇ ਹੋਏ ਮੈਨੂੰ ਸਰਪੰਤੀ ਨਾਲ ਸ੍ਰੀ ਸ਼ਾਮ ਸੇਵਾ ਸੁਸਾਇਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਮੈਂ ਇਹਨਾਂ ਦਾ ਵਿਸ਼ਵਾਸ ਦਾ ਦੇ ਨਹੀਂ ਤੋੜਾਂਗਾ ਜੋ ਵੀ ਜ਼ਿੰਮੇਵਾਰੀ ਲਈ ਹੈ ਆਪ ਦਾ ਟਾਈਮ ਪੂਰਾ ਦੇਵਾਂਗਾ ਸੁਸਾਇਟੀ ਨੂੰ ਬਾਕੀ ਦੀਆਂ ਸੁਸਾਇਟੀਆਂ ਦੀ ਮੰਦਰ ਦੀ ਜ਼ਿੰਮੇਵਾਰੀ ਹੈ ਉਹਦੇ ਨਾਲ ਇਹ ਸੁਸਾਇਟੀ ਦਾ ਵੀ ਪੂਰਾ ਧਿਆਨ ਰੱਖਾਂਗਾ ਜੈ ਸ਼੍ਰੀ ਬਾਲਾ ਜੀ ਜੈ ਸ਼੍ਰੀ ਬਾਲਾ ਜੀ